jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ E S I ਹਸਪਤਾਲ, ਜਿੱਥੇ ਖੰਭਾ ਲਟਕਦਾ ਹੋਇਆ ਨਜ਼ਰ ਆਇਆ। ਲਗਾਤਾਰ ਬਿਜਲੀਆਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜਿਹੜਾ ਬਿਜਲੀ ਦੇ ਜਿਹੜਾ ਤਾਰਾਂ ਜਿਹੜੀਆਂ ਮੇਨ ਜਾਂਦੀਆਂ ਹੋਈਆਂ, ਉੱਥੇ ਸੰਪਰਕ ਹੋ ਗਿਆ। ਜਿਹੜੀ ਲਾਈਟ ਜਿਹੜੀ ਹੈ ਤਕਰੀਬਨ ਬਾਰਾਂ ਵਜੇ ਤੋਂ ਲਗਭਗ ਜਿਹੜੀ ਆ ਗਈ ਹੋਈ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਰ- ਬਰਸਾਤ ਦਾ ਮੌਸਮ ਦੀ ਆ, ਲਗਾਤਾਰ ਜਿਹੜਾ ਬਾਰਿਸ਼ ਦੀ ਅੱਜ hoshiarpur ਵਿਖੇ ਹੋ ਰਹੀ ਆ ਤੇ ਪਰ ਬਿਜਲੀ ਮਹਿਕਮੇ ਦੀ ਜਿਹੜਾ ਜੂੰ ਤੱਕ ਦੀ ਨਹੀਂ ਖੜਕੀ, ਕਿਉਂਕਿ ਬਾਰ-ਬਾਰ ਜਿਹੜਾ ਆ E S I ਵੱਲੋਂ ਬਾਰ-ਬਾਰ ਜਿਹੜਾ ਬਿਜਲੀ ਮਹਿਕਮੇ ਨੂੰ ਕਾਲ ਦੀ ਕੀਤੀ ਗਈ ਆ, ਪਰ ਉਹਨਾਂ ਨੇ ਹਾਲੇ ਤੱਕ ਦੀ ਜਿਹੜਾ E S I ਦੀ ਹਸਪਤਾਲ ਵੱਲ ਬਿਜਲੀ ਦਾ ਜਿਹੜਾ ਸਵੇਰ ਤੋਂ ਕੱਟ ਲੱਗਾ ਹੋਇਆ, ਬਾਰਾਂ ਵਜੇ ਦੇ ਲਗਭਗ ਕੱਟ ਲੱਗਾ ਹੋਇਆ, ਹਾਲੇ ਤੱਕ ਦੀ ਜਿਹੜਾ ਬਿਜਲੀ ਮਹਿਕਮਾ ਹਾਜ਼ਰ ਨਹੀਂ ਹੋ ਸਕਿਆ, ਜੋ ਸਮੱਸਿਆ ਜਿਹੜੀ ਹਾਲੇ ਤੱਕ ਦੀ ਜਿਹੜੀ ਆ ਹੱਲ ਨਹੀਂ ਨਹੀਂ ਕੀਤੀ ਗਈ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਜਿਹੜਾ ਬਿਜਲੀ ਦੇ ਖੰਭੇ ਦੇ ਵਿੱਚ ਲਗਭਗ ਲੱਗ ਰਿਹਾ ਕਿ ਗੱਡੀ ਕੋਈ ਮਾਰ ਕੇ ਜਿਹੜਾ ਇਸ ਵਕਤ ਤੋਂ ਫਰਾਰ ਹੋ ਚੁੱਕਿਆ। ਜਿਹੜਾ ਲਗਾਤਾਰ ਜਿਹੜਾ ਬਿਜਲੀ ਦਾ ਕੱਟ ਬਾਰਾਂ ਵਜੇ ਦੇ ਲਗਭਗ ਲੱਗਾ ਹੋਇਆ। ਡਾਕਟਰਾਂ ਵੱਲੋਂ ਬਾਰ-ਬਾਰ ਕਾਲ ਦੀ ਕੀਤੀ ਗਈ ਆ। E S I 'ਚ ਲਾਈਟ ਜਿਹੜੀ ਆ ਚੱਲ ਗਈ ਆ, ਪਰ E S I ਹਸਪਤਾਲ ਵੱਲੋਂ ਮਰੀਜ਼ਾਂ ਦੀ ਜਿਹੜੀ ਖੱਜਲ ਖੁਆਈ ਹੋ ਰਹੀ ਆ, ਲਾਈਟ ਨੂੰ ਲੈ ਕੇ ਜਿਹੜਾ ਪਰੇਸ਼ਾਨੀ ਦੀ ਹੋ ਰਹੀ ਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ, E S I road ਦੀਆਂ ਸਾਂਝੀਆਂ ਕਰ ਰਹੇ ਆ। E S I ਹਸਪਤਾਲ ਦੇ ਬਿਲਕੁਲ ਸਾਹਮਣੇ ਜਿਹੜਾ ਇੱਕ ਖੰਭਾ ਲੱਗਾ ਹੋਇਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਕਿ ਬਾ- ਬਾਰਿਸ਼ ਨੂੰ ਲੈ ਕੇ ਜਿਹੜਾ ਅ, ਬਿਜਲੀ ਦਾ ਸੰਪਰਕ ਜਿਹੜਾ ਉਹ ਟੁੱਟ ਗਿਆ। ਜਿਹੜਾ ਲਗਾਤਾਰ ਬਿਜਲੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤਾਰਾਂ ਜਿਹੜੀਆਂ ਬਿਲਕੁਲ ਖੰਭੇ ਦੇ ਨਾਲ ਟੱਚ ਹੋ ਚੁੱਕੀਆਂ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, E S I ਹਸਪਤਾਲ ਦੀਆਂ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਗੇਟ ਦੇ ਨਜ਼ਦੀਕ ਜਿਹੜਾ ਆ ਇਹ ਖੰਭਾ ਲੱਗਾ ਹੋਇਆ ਸੀਗਾ ਤੇ ਬਿਜਲੀ ਦਾ ਜਿਹੜਾ ਮੇਨ ਖੰਭਾ, ਜਿਹੜਾ ਲਾਈਟ ਦਾ ਖੰਭਾ ਨਜ਼ਰ ਆ ਰਿਹਾ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਜਿਹੜੀ ਲਾਈਟ ਜਿਹੜੀ ਆ ਸਵੇਰ ਤੋਂ ਤਕਰੀਬਨ ਬਾਰਾਂ ਵਜੇ ਤੋਂ ਗਈ ਹੋਈ ਆ, ਪਰ ਬਾਰ-ਬਾਰ ਜਿਹੜਾ ਬਿਜਲੀ ਮਹਿਕਮੇ ਨੂੰ ਕਾਲ ਦੀ ਕੀਤੀ ਗਈ ਆ, ਪਰ ਹਾਲੇ ਤੱਕ ਦੀ ਜਿਹੜਾ ਬਿਜਲੀ ਮਹਿਕਮੇ ਵਾਲੇ ਹਾਲੇ ਤੱਕ ਦੀ ਇਸ ਸਥਾਨ ਤੇ ਨਹੀਂ ਪਹੁੰਚੇ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, hoshiarpur E S I cooker factory ਦੇ ਬਿਲਕੁਲ ਪਿਛਲੇ ਪਾਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, E S I gate ਦੇ ਮੇਨ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ jan punjabi news ਨਾਲ ਜੁੜਨ ਵਾਲੇ ਦਰਸ਼ਕਾਂ ਨੂੰ ਦੱਸ ਦਈਏ ਕਿ ਲਾਈਟ ਜਿਹੜੀ ਆ E S I ਵਿਖੇ ਗਈ ਹੋਈ ਆ। ਸੋ ਲਗਾਤਾਰ ਜਿਹੜਾ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਮਰੀਜ਼ਾਂ ਨੂੰ। ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ E S I road ਦੀਆਂ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਸਵੇਰ ਤੋਂ ਜਿਹੜੀ ਬਾਰਾਂ ਵਜੇ ਤੋਂ ਲਗਭਗ ਜਿਹੜੀ ਆ ਬਿਜਲੀ ਗਈ ਹੋਈ ਆ। ਲਗਾਤਾਰ ਤਸਵੀਰਾਂ jan punjabi news ਦੀਆਂ ਤੁਸੀਂ ਦੇਖ ਰਹੇ ਹੋ, E S I road ਦੀਆਂ ਦੇਖ ਰਹੇ ਹੋ, ਜਿੱਥੇ ਅ, ਲੰਘਦੇ ਹੋਇਆਂ ਨੂੰ ਖੰਭਾ ਜਿਹੜਾ ਟੁੱਟਿਆ ਹੋਇਆ ਨਜ਼ਰ ਆਇਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰਦੇ ਆਏ ਹਾਂ ਤੇ ਲਗਾਤਾਰ ਸਾਡੀ video ਨੂੰ ਦੇਖਦੇ ਰਹੋ, ਕਮੈਂਟ ਕਰੋ, ਸ਼ੇਅਰ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।